ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਰਜਿੰਦਰ ਸਿੰਘ ਬਿਲਗਾ ਤੇ ਤੁਸੀਂ ਵੇਖ ਰਹੇ ਹੋ ਬਿਲਗਾ ਨਿਊਜ਼ ਆਨਲਾਈਨ ਚੈਨਲ। ਤੇ ਦੋਸਤੋ, ਤੁਹਾਡੇ ਲਈ ਲੈ ਕੇ ਆਏ ਆ ਬਿਲਗੇ ਦੀਆਂ ਦੋ ਵੱਡੀਆਂ ਖਬਰਾਂ। ਵੱਡੀਆਂ ਖਬਰਾਂ ਦੇ ਵਿੱਚ ਪਹਿਲੀ ਖਬਰ ਹੈ ਕਿ ਭਾਈ ਦਵਿੰਦਰ ਸਿੰਘ ਸੋਢੀ ਲੁਧਿਆਣੇ ਵਾਲਿਆਂ ਨੂੰ ਬਿਲਗੇ ਦੇ ਨੌਜਵਾਨਾਂ ਵੱਲੋਂ ਕੁਝ ਸਵਾਲ ਕੀਤੇ ਹੈ। ਇਹਨਾਂ ਸਵਾਲਾਂ ਦੌਰਾਨ ਭਾਈ ਦਵਿੰਦਰ ਸਿੰਘ ਸੋਢੀ ਨੇ ਆਪਣਾ ਕੀ ਪੱਖ ਰੱਖਿਆ ਹੈ? ਆਓ, ਇਹ ਪਹਿਲੀ ਖਬਰ ਹੋਊਗੀ। ਦੂਜੀ ਖਬਰ ਹੈ ਕਿ ਬਿਲਗੇ ਦੇ ਵਿੱਚ ਅੱਠ ਛੱਪੜਾਂ ਨੂੰ ਜੋੜਨ ਲਈ ਇੱਕ ਇਹ ਖੂਹ ਉਸਾਰੇ ਗਏ। ਖੂਹਾਂ ਤੋਂ ਪਹਿਲਾਂ ਜਿੱਥੇ ਪਾਣੀ ਆ ਕੇ ਡਿੱਗਣਾ ਹੈ, ਉਹ ਚੈਂਬਰ ਚੌਰਸ ਰੰਗ ਦੇ ਚੜ੍ਹੇ ਬਣਾਏ ਗਏ। ਇਹਨਾਂ ਚੜ੍ਹਿਆਂ ਦੇ ਪਾਟਣ ਕਰਕੇ ਬਿਲਗੇ ਦੇ ਵਸਨੀਕਾਂ ਦਾ ਇਹ ਸਵਾਲ ਹੈ ਕਿ ਇਹ ਪਾਟੇ ਚੜ੍ਹਿਆਂ ਨੂੰ ਮੁੜ ਕੇ ਫਿਰ ਸੀਮਿੰਟ ਲਗਾ ਕੇ ਸਾਰ ਲਿਆ। ਇਹ ਖਬਰ ਪੜ੍ਹਾਂਗੇ, ਇਹ ਖਬਰ ਤੁਹਾਨੂੰ ਸੁਣਾਵਾਂਗੇ। ਤੇ ਆਓ, ਪਹਿਲਾਂ ਭਾਈ ਦਵਿੰਦਰ ਸਿੰਘ ਸੋਢੀ ਨਾਲ ਸੰਬੰਧਿਤ ਖਬਰ ਤੁਹਾਨੂੰ ਸੁਣਾ ਦਿੰਦੇ ਹਾਂ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਨਿੱਘੀ ਯਾਦ ਦੇ ਵਿੱਚ ਤਿੰਨ ਦਿਨਾਂ ਜਿਹੜੇ ਸਮਾਗਮ ਹੋਇਆ, ਉਹਨਾਂ ਸਮਾਗਮਾਂ ਦੌਰਾਨ ਗਬਲੀ ਰਾਤ ਨੂੰ ਭਾਈ ਦਵਿੰਦਰ ਸਿੰਘ ਸੋਢੀ ਪਿਛਲੇ ਲੰਮੇ ਸਮੇਂ ਤੋਂ ਕੀਰਤਨ ਦਰਬਾਰ ਕਰਦੇ ਨੇ ਤੇ ਇਸ ਦੌਰਾਨ ਪੰਜ ਜੋੜਿਆਂ ਦੇ ਆਨੰਦ ਕਾਰਜ ਹੋਇਆ ਕਰਦੇ ਹੈ। ਪਿਛਲੇ ਕਈ ਸਾਲਾਂ ਤੋਂ ਭਾਈ ਦਵਿੰਦਰ ਸਿੰਘ ਸੋਢੀ ਵੱਲੋਂ ਇਹਨਾਂ ਜੋੜਿਆਂ ਦੇ ਵਿਆਹ ਕਰਨ ਉਪਰੰਤ ਉਹਨਾਂ ਨੂੰ ਜੋ ਦਾਜ ਦਿੰਦੇ ਆ, ਦਾਜ ਦਾ ਸਮਾਨ ਗੁਰੂ ਘਰ ਦੇ ਦਰਬਾਰ ਦੇ ਵਿੱਚ ਰੱਖਿਆ ਜਾਂਦਾ ਰਿਹਾ, ਪਰ ਇਸ ਨੂੰ ਲੈ ਕੇ ਨੌਜਵਾਨ ਸਭਾ ਸੁਸਾਇਟੀਆਂ ਤੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਗ੍ਰੰਥੀ ਹੋਏ ਆ, ਉਹਨਾਂ ਦਾ ਇਤਰਾਜ਼ ਰਿਹਾ ਕਿ ਦਰਬਾਰ ਸਾਹਿਬ ਦੇ ਵਿੱਚ ਇਹ ਸਮਾਨ ਨਹੀਂ ਰੱਖਿਆ ਜਾਣਾ ਚਾਹੀਦਾ। ਆਖਰ ਇਸ ਵਾਰ ਦਰਬਾਰ ਵਿੱਚ ਸਮਾਨ ਰੱਖਣ ਤੋਂ ਰੋਕ ਦਿੱਤਾ ਗਿਆ, ਜਿਸ ਨੂੰ ਲੈ ਕੇ ਦੋਵਾਂ ਧਿਰਾਂ ਦੇ ਵਿੱਚ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਭਾਈ ਦਵਿੰਦਰ ਸਿੰਘ ਸੋਢੀ ਦੇ ਸਹਿਯੋਗੀਆਂ ਦੇ ਵਿੱਚ ਨਿਰਾਸ਼ਾ ਸੀ ਤੇ ਨੌਜਵਾਨਾਂ ਵੱਲ ਕਿਹਾ ਜਾ ਸਕਦਾ ਕਿ ਉਹਨਾਂ ਦੀ ਇਹ ਪ੍ਰਾਪਤੀ ਸੀ ਕਿ ਉਹਨਾਂ ਨੇ ਇਸ ਵਾਰ ਦਰਬਾਰ ਵਿੱਚ ਇਹ ਸਮਾਨ ਨਹੀਂ ਰੱਖਣ ਦਿੱਤਾ। ਹੁਣ ਜਦੋਂ ਸਮਾਨ ਨਹੀਂ ਰੱਖਣ ਦਿੱਤਾ ਤਾਂ ਉਸ ਰਾਤ ਨੂੰ ਜਦੋਂ ਕੀਰਤਨ ਦਰਬਾਰ ਚੱਲ ਰਿਹਾ ਸੀ, ਪੰਜ ਜੋੜਿਆਂ ਦੇ ਆਨੰਦ ਕਾਰਜ ਹੋਣ ਉਪਰੰਤ ਜਦੋਂ ਅਰਦਾਸ ਕੀਤੀ ਗਈ, ਅਰਦਾਸ ਭਾਈ ਦਵਿੰਦਰ ਸਿੰਘ ਸੋਢੀ ਵੱਲੋਂ ਕੀਤੀ ਗਈ। ਇਸ ਦੌਰਾਨ ਉਹਨਾਂ ਨੇ ਇਸ ਅਰਦਾਸ ਵਿੱਚ ਕੁਝ ਅਜਿਹਾ ਸ਼ਬਦ ਬੋਲਿਆ ਜਿਹੜਾ ਸਭਾ ਸੁਸਾਇਟੀਆਂ ਨੂੰ ਠੇਸ ਪਹੁੰਚਾ ਗਿਆ।
ਇਸ ਨੂੰ ਲੈ ਕੇ ਨੌਜਵਾਨ ਸਭਾ ਸੁਸਾਇਟੀਆਂ ਦਾ ਇਹ ਸਵਾਲ ਸੀ ਕਿ ਅਸੀਂ ਭਾਈ ਦਵਿੰਦਰ ਸਿੰਘ ਸੋਢੀ ਨਾਲ ਇਹ ਵਿਚਾਰ ਕਰਨੀ ਹੈ, ਉਹਨਾਂ ਤੋਂ ਇਹ ਇਸ ਗੱਲ ਦਾ ਜਵਾਬ ਲੈਣਾ ਹੈ ਕਿ ਉਹਨਾਂ ਨੇ ਜਿਹੜਾ ਸ਼ਬਦ ਬੋਲਿਆ ਉਹ ਅਜਿਹਾ ਕਿਉਂ ਬੋਲਿਆ। ਤੇ ਇਸ ਨੂੰ ਲੈ ਕੇ ਨੌਜਵਾਨ ਸਭਾ ਸੁਸਾਇਟੀਆਂ ਦੇ ਅੰਦਰ ਚੱਲ ਰਹੀ ਚਰਚਾ ਉਪਰੰਤ ਇੱਕ ਦਿਨ ਭਾਈ ਦਵਿੰਦਰ ਸਿੰਘ ਸੋਢੀ ਦੇ ਸਹਿਯੋਗੀਆਂ ਨੂੰ ਸੁਨੇਹਾ ਲਗਾਇਆ ਗਿਆ ਕਿ ਭਾਈ ਸਾਹਿਬ ਸਾਡੇ ਨਾਲ ਬੈਠ ਕੇ ਵਿਚਾਰ ਕਰਨ ਤੇ ਸਾਡੇ ਜਿਹੜੇ ਸ਼ਿਕਵੇ ਆ ਉਹ ਦੂਰ ਕਰਨ। ਤੇ ਇਸ ਸੰਗਰਾਂਦ ਤੋਂ ਪਹਿਲਾਂ ਪਹਿਲਾਂ ਭਾਈ ਦਵਿੰਦਰ ਸਿੰਘ ਸੋਢੀ ਦੇ ਸਹਿਯੋਗੀਆਂ ਨਾਲ ਨੌਜਵਾਨ ਸਭਾ ਸੁਸਾਇਟੀਆਂ ਨੇ ਬੈਠ ਕੇ ਆਪਣੇ ਸਵਾਲ ਉਹਨਾਂ ਨੂੰ ਸੁਣਾਏ ਤੇ ਸੰਗਰਾਂਦ ਵਾਲੇ ਦਿਨ ਭਾਈ ਦਵਿੰਦਰ ਸਿੰਘ ਸੋਢੀ ਨੇ ਇਹਨਾਂ ਨੌਜਵਾਨਾਂ ਨਾਲ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਅਸਥਾਨ ਗੁਰੂ ਘਰ ਦੇ ਵਿੱਚ ਬੈਠ ਕੇ ਉਹਨਾਂ ਦੇ ਗਿਲੇ ਸ਼ਿਕਵੇ ਦੂਰ ਕੀਤੇ। ਇਹਨਾਂ ਗਿਲੇ ਸ਼ਿਕਵਿਆਂ ਇਹਨਾਂ ਗਿਲੇ ਸ਼ਿਕਵਿਆਂ ਦੇ ਵਿੱਚ ਜਾਂ ਇਹਨਾਂ ਦੇ ਸਵਾਲਾਂ ਦੇ ਵਿੱਚ ਇਹ ਸਵਾਲ ਸੀ ਕਿ ਇਹ ਜੋ ਕੀਰਤਨ ਦਰਬਾਰ ਹੋਇਆ ਕਰਦਾ, ਇਹ ਰਾਤ ਦੇਰ ਤੱਕ ਹੁੰਦਾ, ਇਹਦਾ ਸਮਾਂ ਬਾਰਾਂ ਵਜੇ ਤੱਕ ਹੋਣਾ ਚਾਹੀਦਾ ਹੈ। ਤੇ ਉਸ ਦਿਨ ਅਰਦਾਸ ਵਿੱਚ ਜਿਹੜਾ ਭਾਈ ਸਾਹਿਬ ਨੇ ਸ਼ਬਦ ਵਰਤਿਆ ਸੀ ਉਹਦਾ ਇਤਰਾਜ਼ ਪ੍ਰਗਟ ਕੀਤਾ ਗਿਆ ਤੇ ਕਿਹਾ ਗਿਆ ਕਿ ਇਹ ਜਿਹੜਾ ਕੀਰਤਨ ਦਰਬਾਰ ਆ ਇਹ ਰਾਤ ਬਾਰਾਂ ਵਜੇ ਤੱਕ ਹੀ ਹੋਣਾ ਚਾਹੀਦਾ, ਨਾ ਕਿ ਲੰਬਾ ਸਮਾਂ, ਕਿਉਂਕਿ ਇਹਨਾਂ ਨੌਜਵਾਨ ਸਭਾ ਸੁਸਾਇਟੀਆਂ ਨੇ ਲਗਾਤਾਰ ਤੀਸਰੇ ਦਿਨ ਵੀ ਸੇਵਾ ਕਰਨੀ ਹੁੰਦੀ ਹੈ ਤੇ ਉਹਨਾਂ ਦਾ ਮੰਨਣਾ ਹੈ ਕਿ ਸਾਨੂੰ ਛਬੀਲਾਂ ਲਗਾਉਣੀਆਂ ਪੈਂਦੀਆਂ, ਲੰਗਰ ਲਗਾਉਣੇ ਪੈਂਦੇ ਆ, ਜਿਹਦੇ ਕਰਕੇ ਦੇਰ ਰਾਤ ਤੱਕ ਸਾਨੂੰ ਜਾਗਣਾ ਪੈਂਦਾ, ਦੂਸਰੇ ਦਿਨ ਫਿਰ ਸੇਵਾ ਕਰਨੀ ਪੈਂਦੀ ਹੈ, ਪਰ ਸੇਵਾ ਜਿਹੜੀ ਆ ਉਹ ਰਾਤ ਨੂੰ ਪੂਰਾ ਆਰਾਮ ਨਾਲ ਮਿਲਣ ਕਰਕੇ ਉਹਨਾਂ ਨੂੰ ਇਸ ਵਿੱਚ ਜਿਹੜਾ ਆ ਉਹ ਔਖਿਆਈ ਆਉਂਦੀ ਹੈ। ਤੇ ਇਸ ਮੌਕੇ ਤੇ ਇਹ ਵੀ ਸਵਾਲ ਸੀ ਕਿ ਜਿਹੜੀਆਂ ਇਹ ਬਰਾਤਾਂ ਆਉਂਦੀਆਂ, ਇਹਨਾਂ ਬਰਾਤਾਂ ਦੇ ਵਿੱਚ ਬਰਾਤੀ ਜਿਹੜੇ ਆ ਉਹ ਦਾਰੂ ਪੀ ਕੇ ਆਉਂਦੇ ਆ। ਇਹ ਕੁਝ ਖਾਸ ਇੱਥੇ ਜਿਹੜਾ ਮੈਂ ਜ਼ਿਕਰ ਕੀਤਾ ਇਹਨਾਂ ਮੁੱਦਿਆਂ ਦਾ, ਇਹਨਾਂ ਸਵਾਲਾਂ ਦਾ। ਇੱਥੇ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਸੋਢੀ ਹੋਣਾ ਵੱਲੋਂ ਮੰਨਿਆ ਕਿ ਉਹਨਾਂ ਨੇ ਖੇਮਾ ਜਾਚਨਾ ਕਿਹਾ ਜਾ ਸਕਦਾ ਜਾਂ ਉਹਨਾਂ ਨੇ ਮੰਨਿਆ ਕਿ ਕਿ ਨਿਮਰਤਾ ਦਿਖਾਉਂਦੇ ਹੋਏ ਉਹਨਾਂ ਨੇ ਮਹਿਸੂਸ ਕੀਤਾ ਕਿ ਜਿਹੜਾ ਵੀ ਸਾਡੇ ਤੋਂ ਕੁਝ ਅਜਿਹਾ ਹੋਇਆ ਉਹਦੇ ਲਈ ਅਸੀਂ ਮੰਨਦੇ ਹਾਂ ਕਿ ਅਜਿਹਾ ਨਹੀਂ ਹੋਣਾ ਚਾਹੀਦਾ ਸੀ, ਚਾਹੇ ਕੁਝ ਵੀ ਕਹਿ ਲਓ, ਸ਼ਬਦ ਕੋਈ ਵੀ ਹੋ ਸਕਦਾ। ਉਹਨਾਂ ਨੇ ਆਪਣੇ ਆਪ ਨੂੰ ਨੀਵਾਂ ਦਿਖਾਇਆ ਕਿਉਂਕਿ ਉਹਨਾਂ ਦੇ ਵਿੱਚ ਜਿੰਨੀ ਨਿਮਰਤਾ ਹੈ ਉਹ ਹਮੇਸ਼ਾ ਨਿਮਰਤਾ ਰਾਹੀਂ ਹੀ ਚੱਲਦੇ ਹੈ। ਤੇ ਇੱਥੇ ਉਹਨਾਂ ਨੇ ਇਹਨਾਂ ਨੌਜਵਾਨਾਂ ਦੀਆਂ ਸਾਰੀਆਂ ਜਿਹੜੀਆਂ ਮੁੱਦੇ ਸੀ, ਸਵਾਲ ਸੀ, ਉਹਨਾਂ ਨੇ ਖਿੜੇ ਮੱਥੇ ਕਬੂਲ ਕੀਤਾ ਤੇ ਸਹਿਯੋਗ ਦੀ ਅਗਾਂਹ ਤੋਂ ਮੰਗ ਕੀਤੀ ਹੈ।
ਇਹਨਾਂ ਨੌਜਵਾਨ ਸਭਾ ਸੁਸਾਇਟੀਆਂ ਦੇ ਸਵਾਲ ਵਿੱਚ ਇਹ ਵੀ ਸੀ ਕਿ ਜਦੋਂ ਸਾਰੀਆਂ ਸਭਾਵਾਂ ਕੰਮ ਕਰਦੀਆਂ ਤੇ ਉਹਨਾਂ ਦਾ ਸਟੇਜ ਤੋਂ ਇਸ ਪ੍ਰੋਗਰਾਮ ਦੌਰਾਨ ਮਾਣ ਸਨਮਾਨ ਵਜੋਂ ਕੋਈ ਨਾਂ ਨਹੀਂ ਲਿਆ ਜਾਂਦਾ। ਇਹ ਵੀ ਭਾਈ ਦਵਿੰਦਰ ਸਿੰਘ ਸੋਢੀ ਨੇ ਮੰਨਿਆ। ਤੇ ਇੱਥੇ ਇਹ ਵੀ ਜ਼ਿਕਰ ਕਰਨਾ ਜ਼ਰੂਰੀ ਹੈ ਕਿ ਭਾਈ ਦਵਿੰਦਰ ਸਿੰਘ ਸੋਢੀ ਨੇ ਇਹਨਾਂ ਨੌਜਵਾਨਾਂ ਤੋਂ ਸਹਿਯੋਗ ਦੀ ਵੀ ਮੰਗ ਕੀਤੀ ਹੈ ਤੇ ਇੱਥੇ ਨਾਲ ਹੀ ਉਹਨਾਂ ਨੇ ਆਪਣਾ ਵੀ ਇੱਕ ਨੌਜਵਾਨ ਨੂੰ ਅੱਗੇ ਪਿੱਛੇ ਲਿਜਾ ਕੇ ਜ਼ਾਹਰ ਕੀਤਾ ਕਿ ਮੇਰੇ ਸਹਿਯੋਗੀਆਂ ਵਿੱਚ ਵੀ ਤਿੰਨ ਨਾਂ ਤਾਂ ਨਹੀਂ ਮਿਲੇ, ਤਿੰਨ ਵਿਅਕਤੀਆਂ ਦਾ ਨਾਂ ਲਿਆ ਜਿਨ੍ਹਾਂ ਤੋਂ ਉਹ ਖੁਦ ਪਰੇਸ਼ਾਨ ਵੀ ਉਹਨਾਂ ਨੇ ਆਪਣੇ ਆਪ ਨੂੰ ਦੱਸਿਆ ਤੇ ਇਹਨਾਂ ਨੌਜਵਾਨ ਸਭਾ ਸੁਸਾਇਟੀਆਂ ਦਾ ਸਹਿਯੋਗ ਮੰਗਿਆ। ਸੋ ਭਾਈ ਦਵਿੰਦਰ ਸਿੰਘ ਸੋਢੀ ਅੱਗੇ ਜਦੋਂ ਉਹਨਾਂ ਨੇ ਦੱਸਿਆ ਨੌਜਵਾਨਾਂ ਨੇ ਕਿ ਬਰਾਤੀ ਦਾਰੂ ਪੀ ਕੇ ਆਉਂਦਾ ਹੈ ਜਾਂ ਤੁਸੀਂ ਦਰਿਆ ਤੋਂ ਪਾਰ ਤੋਂ ਇਹ ਜੋੜਿਆਂ ਦਾ ਇੱਥੇ ਵਿਆਹ ਕਰਦੇ ਹੋ, ਚਾਹੀਦਾ ਤਾਂ ਇਹ ਆ ਬਿਲਗਾ ਜਾਂ ਨੇੜੇ ਪਿੰਡਾਂ ਦਾ ਕੋਈ ਵੀ ਲੋੜਵੰਦ ਪਰਿਵਾਰ ਇਸ ਸਮੂਹਕ ਵਿਆਹ ਦੇ ਵਿੱਚ ਹਿੱਸਾ ਲਵੇ, ਪਰ ਤੁਸੀਂ ਦੂਰੋਂ ਕਿਤੋਂ ਲੈ ਕੇ ਇਹਨਾਂ ਨੂੰ ਜੋੜਿਆਂ ਨੂੰ ਆਉਂਦੇ ਆ। ਇਸ ਗੱਲ ਤੋਂ ਲੱਗਦਾ ਕਿ ਬਿਲਗੇ ਦੇ ਜਿਹੜੇ ਨੌਜਵਾਨ ਆ ਉਹ ਇਹਨਾਂ ਵਿਆਹਾਂ ਨਾਲ ਸਹਿਮਤ ਨਹੀਂ। ਇਸ ਗੱਲ ਦੀ ਦੇਸ਼ਾਂ ਵਿਦੇਸ਼ਾਂ ਤੱਕ ਵੀ ਗੱਲ ਜਾ ਚੁੱਕੀ ਹੈ, ਵਿਚਾਰਾਂ ਚੱਲ ਰਹੀਆਂ ਕਿ ਭਾਈ ਦਵਿੰਦਰ ਸਿੰਘ ਸੋਢੀ ਵੱਲੋਂ ਜਿਹੜੇ ਇੱਥੇ ਵਿਆਹ ਕੀਤੇ ਜਾਂਦੇ ਆ ਉਹਦੇ ਨਾਲੋਂ ਪਿੰਡ ਦੇ ਵਿੱਚ ਲੋੜਵੰਦਾਂ ਦੀ ਵਿਆਹਾਂ ਸਮੇਂ ਲੜਕਿਆਂ ਦੀ ਮਦਦ ਕੀਤੀ ਜਾਵੇ। ਪਰ ਇੱਥੇ ਇਹ ਵੀ ਜ਼ਿਕਰ ਕਰਨਾ ਜ਼ਰੂਰੀ ਹੈ ਕਿ ਬਿਲਗੇ ਦੇ ਲੋੜਵੰਦ ਇਸ ਵਿਆਹ ਪੁਰਬ ਦੇ ਵਿੱਚ ਆਪਣੇ ਬੱਚੇ ਦੀ ਸ਼ਾਦੀ ਕਰਵਾਉਣ ਲਈ ਕੋਈ ਵੀ ਸਾਹਮਣੇ ਹੁਣ ਤੱਕ ਨਹੀਂ ਆਇਆ, ਜਿਹਦੇ ਕਰਕੇ ਭਾਈ ਦਵਿੰਦਰ ਸਿੰਘ ਸੋਢੀ ਨੂੰ ਇਹ ਵਿਆਹ ਜਿਹੜੇ ਆ ਉਹਨਾਂ ਲੋਕਾਂ ਦੇ ਕੀਤੇ ਜਾਂਦੇ ਆ ਜਿਹੜੇ ਉਹਨਾਂ ਤੱਕ ਪਹੁੰਚ ਕਰਦੇ ਆ। ਨੌਜਵਾਨਾਂ ਦੀ ਮੰਗ ਨੂੰ ਦੇਖਿਆ ਜਾਵੇ, ਜਿਵੇਂ ਇਸ ਵਾਰ ਦਾਜ ਦਾ ਸਮਾਨ ਦਰਬਾਰ ਚੋਂ ਬਾਹਰ ਰੱਖਿਆ ਉਹਦੀ ਗੱਲ ਕੀਤੀ ਜਾਵੇ ਜਾਂ ਆਨੰਦ ਕਾਰਜ ਜਿਹੜੇ ਆ ਬਾਰਾਂ ਵਜੇ ਤੋਂ ਪਹਿਲਾਂ ਕੀਤੇ ਜਾਣ, ਸਾਰੀਆਂ ਗੱਲਾਂ ਨੂੰ ਲੈ ਕੇ ਇਹੀ ਕਿਹਾ ਜਾ ਸਕਦਾ ਕਿ ਨੌਜਵਾਨ ਇਹਨਾਂ ਵਿਆਹਾਂ ਤੋਂ ਕੋਈ ਬਹੁਤੇ ਖੁਸ਼ ਨਹੀਂ ਹੈ, ਕਿਉਂਕਿ ਇਹ ਵਿਆਹ ਜਿਹੜੇ ਆ ਜ਼ਿਆਦਾ ਕਿਹਾ ਜਾ ਸਕਦਾ ਹੈ, ਚਾਹੇ ਮੇਰੇ ਕਹੇ ਸ਼ਬਦ ਤੋਂ ਵੀ ਕਿਸੇ ਨੂੰ ਇਤਰਾਜ਼ ਹੋਵੇ, ਕਿ ਗੁਰੂ ਦੇ ਵਿਆਹ ਨਾਲ ਤਾਂ ਜ਼ਰੂਰ ਇਹਨਾਂ ਵਿਆਹਾਂ ਨੂੰ ਜੋੜਿਆ ਜਾਂਦਾ, ਗੁਰੂ ਦੇ ਵਿਆਹ ਦੇ ਨਾਲ ਨਹੀਂ ਜੋੜਿਆ ਜਾ ਸਕਦਾ। ਉਹਨਾਂ ਦੀ ਯਾਦ ਵਿੱਚ ਇਹ ਵਿਆਹ ਕੀਤੇ ਜਾਂਦੇ, ਇਹ ਵੀ ਗੱਲ ਬਣਦੀ ਨਹੀਂ ਹੈ। ਅਗਰ ਗੁਰਮੁਖ ਪਰਿਵਾਰ, ਗੁਰਮੁਖ ਲਾੜਾ ਲਾੜੀ ਦਾ ਇਸ ਮੌਕੇ ਤੇ ਵਿਆਹ ਹੋਵੇ ਤੇ ਜ਼ਿਆਦਾ ਚੰਗਾ ਲੱਗੂਗਾ, ਪਰ ਜਿਹੜੇ ਇੱਥੇ ਵਿਆਹ ਕੀਤੇ ਜਾਂਦੇ ਆ ਉਹ ਉਹਨਾਂ ਨੂੰ ਲੱਗਦਾ ਵੀ ਬਿਲਗੇ ਦੇ ਵਿੱਚ ਇਹਨਾਂ ਨੌਜਵਾਨਾਂ ਨੇ ਤੇ ਇਸ ਸੋਚ ਰੱਖਣ ਵਾਲਿਆਂ ਨੇ ਭਾਈ ਸਾਹਿਬ ਨੂੰ ਸਵਾਲ ਕਰ ਦਿੱਤਾ ਕਿ ਅਜਿਹਾ ਠੀਕ ਨਹੀਂ ਹੋ ਰਿਹਾ। ਇਸ ਨੂੰ ਲੈ ਕੇ ਆਉਣ ਵਾਲੇ ਸਮੇਂ 'ਚ ਭਾਈ ਦਵਿੰਦਰ ਸਿੰਘ ਸੋਢੀ ਇਸ ਮਸਲੇ ਦਾ ਹੱਲ ਕੀ ਕਰਨਗੇ, ਇਹ ਆਉਣ ਵਾਲਾ ਸਮਾਂ ਦੱਸੂਗਾ। ਇਹ ਸੀ ਭਾਈ ਦਵਿੰਦਰ ਸਿੰਘ ਸੋਢੀ ਨਾਲ ਬਿਲਗੇ ਦੀਆਂ ਨੌਜਵਾਨ ਸਭਾ ਸੁਸਾਇਟੀਆਂ ਵੱਲੋਂ ਰੱਖੇ ਗਏ ਸਵਾਲਾਂ ਦੇ ਉਹਨਾਂ ਵੱਲੋਂ ਦਿੱਤੇ ਜਵਾਬ। ਤੇ ਹੁਣ ਅਗਲੀ ਖਬਰ ਜਿਹੜੀ ਹੈ ਉਹ ਇਹ ਹੈ ਕਿ ਬਿਲਗੇ ਦੇ ਵਿੱਚ ਅੱਠ ਛੱਪੜਾਂ ਨੂੰ ਜੋੜਨ ਲਈ ਜਿਹੜੇ ਖੂਹ ਉਸਾਰੇ ਗਏ ਆ, ਚੈਂਬਰ ਉਸਾਰੇ ਗਏ ਆ, ਉਹਨਾਂ ਦੇ ਆਲੇ ਦੁਆਲੇ ਭਰਤੀ ਪਾਉਣ ਸਮੇਂ ਜਿਹੜੀਆਂ ਤਰੇੜਾਂ ਆਈਆਂ, ਉਹਨਾਂ ਤਰੇੜਾਂ ਨੂੰ ਲੈ ਕੇ ਸਾਡੇ ਤੱਕ ਬਹੁਤ ਸਾਰੇ ਲੋਕ ਹੁਣ ਤੱਕ ਇਹ ਮੰਗ ਕਰ ਚੁੱਕੇ ਹੈ ਕਿ ਖਬਰ ਲਾਈ ਜਾਵੇ। ਲੋਕ ਸਾਨੂੰ ਪੱਤਰਕਾਰ ਆਖਦੇ ਆ, ਅਸੀਂ ਪੱਤਰਕਾਰੀ ਕਰਦੇ ਹਾਂ, ਪਰ ਅਸੀਂ ਉਹਨਾਂ ਅਖਬਾਰਾਂ ਦੀ ਪੱਤਰਕਾਰੀ ਛੱਡ ਚੁੱਕੇ ਹਾਂ ਜਿਹੜੀਆਂ ਅਖਬਾਰਾਂ ਸਾਡੇ ਕੋਲੋਂ ਹਰ ਸਾਲ ਦੋ ਤਿੰਨ ਲੱਖ ਦਾ ਬਿਜ਼ਨਸ ਮੰਗਦੀਆਂ, ਪਰ ਬਿਜ਼ਨਸ ਜਿਹੜਾ ਆ ਉਹ ਸਾਨੂੰ ਇੱਥੋਂ ਦੀਆਂ ਰਾਜਨੀਤਿਕ ਪਾਰਟੀਆਂ, ਇੱਥੋਂ ਦੇ ਕਾਰੋਬਾਰੀ ਲੋਕ ਉਸ ਮੁਕਾਬਲੇ ਦੀ ਇਸ਼ਤਿਹਾਰਬਾਜ਼ੀ ਨਾ ਦੇਣ ਕਰਕੇ ਸਾਨੂੰ ਮਜਬੂਰਨ ਅਖਬਾਰਾਂ ਛੱਡਣੀਆਂ ਪਈਆਂ, ਅਖਬਾਰਾਂ ਨੂੰ ਸਾਨੂੰ ਛੱਡਣਾ ਪਿਆ ਕਿਉਂਕਿ ਅਸੀਂ ਉਹਨਾਂ ਦੇ ਮੁਤਾਬਕ ਬਿਜ਼ਨਸ ਨਹੀਂ ਦਿੱਤਾ। ਬਿਲਗੇ ਦੇ ਲੋਕ ਇਸ ਗੱਲ ਲਈ ਅਜੇ ਤੱਕ ਸ਼ਾਇਦ ਸਾਰੇ ਜਾਣੂ ਨਾ ਹੋਣ। ਜਾਣੂ ਹੋਣਾ ਬਹੁਤ ਜ਼ਰੂਰੀ ਹੈ ਕਿਉਂਕਿ ਅਗਰ ਬਿਲਗੇ ਦੇ ਹਰ ਬਾਸ਼ਿੰਦੇ ਦੀ ਲੋੜ ਹੈ ਕਿ ਪੱਤਰਕਾਰ ਉਹਨਾਂ ਦੀਆਂ ਸਮੱਸਿਆਵਾਂ ਅੱਗੇ ਸਰਕਾਰ ਤੱਕ ਰੱਖਣ, ਸਮਾਜ ਵਿੱਚ ਰੱਖਣ, ਤੇ ਇਹਨਾਂ ਲੋਕਾਂ ਨੂੰ ਇਹ ਵੀ ਸਮਝ ਲੈਣਾ ਚਾਹੀਦਾ ਹੈ ਕਿ ਪੱਤਰਕਾਰੀ ਦੇ ਵਿੱਚ ਪੱਤਰਕਾਰਾਂ ਦੀਆਂ ਜਿਹੜੀਆਂ ਆ ਲੋੜਾਂ ਆ ਆਪਣੇ ਅਦਾਰੇ ਨੂੰ ਇਸ਼ਤਿਹਾਰ ਦੇਣ ਦੀਆਂ। ਪੱਤਰਕਾਰਾਂ ਦਾ ਖੁਦ ਦਾ ਨਿੱਜੀ ਇੱਕ ਆਮ ਵਿਅਕਤੀ ਵਾਂਗੂ ਜਿਹੜਾ ਕੀਮਤੀ ਸਮਾਂ ਹੈ, ਪੱਤਰਕਾਰਾਂ ਨੇ ਵੀ ਆਪਣੇ ਪਰਿਵਾਰ ਪਾਲਣੇ ਆ, ਪਰ ਲੋਕ ਮੁਫਤ ਵਿੱਚ ਸਭ ਕੁਝ ਚਾਹੁੰਦੇ ਨੇ, ਜਦੋਂ ਕਿ ਸਾਰੀਆਂ ਅਖਬਾਰਾਂ ਦੇ ਵਿੱਚੋਂ ਦੋ ਵੱਡੀਆਂ ਅਖਬਾਰਾਂ ਜਿਹੜੀਆਂ ਅਜੀਤ ਤੇ ਜਗਬਾਣੀ, ਉਹਨਾਂ ਨੇ ਇੰਟਰਨੈਟ ਤੇ ਆਪਣੀਆਂ ਖਬਰਾਂ ਪੇਡ ਕਰ ਦਿੱਤੀਆਂ, ਯਾਨੀ ਕਿ ਅਖਬਾਰਾਂ ਪੇਡ ਕਰ ਦਿੱਤੀਆਂ। ਇਸ ਤੋਂ ਸਹਿਜੇ ਹਿਸਾਬ ਲਗਾ ਲੈਣਾ ਚਾਹੀਦਾ ਲੋਕਾਂ ਨੂੰ ਕਿ ਹੁਣ ਮੁਫਤ ਵਿੱਚ ਤਾਂ ਸਿਰਫ ਗੁਰੂ ਘਰਾਂ, ਧਾਰਮਿਕ ਸਥਾਨਾਂ ਵਿੱਚ ਲੰਗਰ ਹੀ ਮਿਲਦਾ ਹੈ। ਲੰਗਰ ਵਾਂਗ ਦੂਜੀਆਂ ਚੀਜ਼ਾਂ ਨਹੀਂ ਮਹਿਸੂਸ ਕਰਨੀਆਂ ਚਾਹੀਦੀਆਂ। ਅਗਰ ਦੇਖਿਆ ਜਾਵੇ ਤਾਂ ਲੰਗਰ ਛਕ ਕੇ ਵੀ ਸਾਨੂੰ ਉਹਦੇ ਬਦਲੇ 'ਚ ਕੁਝ ਨਾ ਕੁਝ ਗੁਰੂ ਦੀ ਗੋਲਕ ਵਿੱਚ ਪਾਉਣਾ ਚਾਹੀਦਾ, ਪਰ ਅਸੀਂ ਮੁਫਤ ਵਿੱਚ ਬੜੇ ਚਾਅ ਨਾਲ ਲੰਗਰ ਛਕ ਕੇ ਜਾਣਾ ਪਸੰਦ ਕਰਦੇ ਹਾਂ, ਜਦੋਂ ਕਿ ਚਾਹੀਦਾ ਤਾਂ ਇਹ ਹੈ ਜਿਵੇਂ ਅਸੀਂ ਦੁਕਾਨ ਤੋਂ, ਅਸੀਂ ਢਾਬੇ ਤੋਂ ਕੋਈ ਵੀ ਚੀਜ਼ ਖਰੀਦ ਕੇ ਉਹਦੇ ਬਦਲੇ ਪੈਸੇ ਦਿੰਦੇ ਹਾਂ, ਸਾਨੂੰ ਗੁਰੂ ਘਰ ਦਾ ਲੰਗਰ ਵੀ ਜਿਹੜਾ ਉਹਦੇ ਬਦਲੇ ਕੁਛ ਨਾ ਕੁਛ ਦੇਣਾ ਚਾਹੀਦਾ, ਪਰ ਅਜਿਹਾ ਹੋਣਾ ਬਹੁਤ ਜਿਹੜਾ ਘੱਟ ਦੇਖਿਆ ਜਾਂਦਾ ਹੈ। ਤੇ ਇਹ ਖਬਰ ਨੂੰ ਹੋਰ ਵਿਸਤਾਰ ਨਾਲ ਅਸੀਂ ਅਗਲੇ ਐਪੀਸੋਡ ਵਿੱਚ ਦੱਸਾਂਗੇ ਕਿ ਪੱਤਰਕਾਰੀ ਲੋਕਾਂ ਲਈ ਕਿੰਨੀ ਜ਼ਰੂਰੀ ਹੈ, ਪੱਤਰਕਾਰੀ ਲੋਕਾਂ ਦੇ ਕਿਹੜੇ ਮਸਲੇ ਹੱਲ ਕਰਦੀ ਹੈ।
ਪੱਤਰਕਾਰਾਂ ਨੂੰ ਇਹਦੇ ਬਦਲੇ 'ਚ ਕੀ ਮਿਲਦਾ ਹੈ, ਇਹ ਅਗਲੀ ਵੀਡੀਓ ਵਿੱਚ ਤੁਹਾਨੂੰ ਅਸੀਂ ਜਾਣਕਾਰੀ ਦੇਵਾਂਗੇ। ਉਸ ਤੋਂ ਪਹਿਲਾਂ ਤੁਸੀਂ ਬਿਲਗਾ ਨਿਊਜ਼ ਆਨਲਾਈਨ ਦੀ ਵੈਬਸਾਈਟ ਤੋਂ ਵੀ ਇਸ ਸੰਬੰਧ ਵਿੱਚ ਆਉਣ ਵਾਲੇ ਦਿਨਾਂ ਵਿੱਚ ਖਬਰ ਪੜ੍ਹੋਗੇ। ਤੇ ਹੁਣ ਦੀ ਇੱਥੇ ਵੀਡੀਓ ਕਰਦੇ ਹਾਂ ਸਮਾਪਤ। ਇਹ ਸੀ ਬਿਲਗੇ ਦੇ ਮੁੱਦੇ ਤੇ ਅਗਲੀ ਖਬਰ ਵਿੱਚ ਤੁਹਾਨੂੰ ਪੱਤਰਕਾਰੀ ਬਾਰੇ ਜਾਣਕਾਰੀਆਂ ਜਿਹੜੀਆਂ ਅਸੀਂ ਦੇਵਾਂਗੇ। ਤੁਸੀਂ ਸਾਡੇ ਪ੍ਰੋਗਰਾਮਾਂ ਨੂੰ ਬਹੁਤ ਉਤਸ਼ਾਹ ਨਾਲ ਦੇਖਦੇ ਹੋ, ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ। ਬੇਨਤੀ ਕਰ ਲੈਂਦੇ ਹਾਂ ਕਿ ਜਿਹੜੇ ਦੋਸਤਾਂ ਮਿੱਤਰਾਂ ਨੇ, ਭੈਣਾਂ ਨੇ ਅਜੇ ਬਿਲਗਾ ਨਿਊਜ਼ ਆਨਲਾਈਨ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਸਬਸਕ੍ਰਾਈਬ ਕਰਨ ਤਾਂ ਕਿ ਤੁਹਾਨੂੰ ਸਾਡੀ ਹਰ ਖਬਰ ਦਾ ਨੋਟੀਫਿਕੇਸ਼ਨ ਪਹੁੰਚਦਾ ਰਹੇ ਸਮੇਂ ਸਿਰ। ਤੇ ਇੱਕ ਵਾਰ ਫੇਰ ਤੁਹਾਡਾ ਧੰਨਵਾਦ। ਮੁੜ ਫੇਰ ਖਬਰ ਲੈ ਕੇ ਆਵਾਂਗੇ, ਉਦੋਂ ਤੱਕ ਤੁਸੀਂ ਦੇਖਦੇ ਰਹੋ ਬਿਲਗਾ ਨਿਊਜ਼ ਆਨਲਾਈਨ ਚੈਨਲ।
ਸੀ ਬਿਲਗਾ ਨਿਊਜ਼ ਆਨਲਾਈਨ ਚੈਨਲ। ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।